ਉਧਰੋਂ ਗਈਆਂ, ਉਧਰੋਂ ਗਈਆਂ ਜੀ। ਐਸਸੀਆਂ ਦਾ ਗਲਤ ਦਾ ਰਿਕਾਰਡ ਕਿ ਮੈਂ ਆਪਦੇ ਜਵਾਈ ਦਾ ਜਾਂ ਰਣਜੀਤ ਦਾ ਜਾਂ ਇਹਨਾਂ ਦਾ ਧੱਕਾ ਲਾ ਕੇ ਸਰਕਾਰ ਦਾ ਫਾਇਦਾ ਹੀ ਹੋਊਗਾ, ਪੰਜ ਸੱਤ ਕਰੋੜ ਦਾ ਫਾਇਦਾ ਹੀ ਹੋਊਗਾ, ਨੁਕਸਾਨ ਤਾਂ ਨਹੀਂ ਹੋਊਗਾ। ਠੀਕ ਹੈ ਨਾ ਡੀਐਸਪੀ ਸਾਹਿਬ? ਨੁਕਸਾਨ ਉਹ ਕਹਿੰਦੇ ਨਾ ਜੀ, ਮਨਮੋਹਨ ਸ਼ਰਮੇ ਦਾ ਐਡੀਟਰ ਆ ਸਾਡਾ ਇਹ ਰਣਜੀਤ, ਤੁਸੀਂ ਰਣਜੀਤ ਨੂੰ ਤੰਗ ਕਿੱਦਾਂ ਕਰ ਸਕਦੇ ਹੋ? ਹਰਪ੍ਰੀਤ ਸਿੰਘ ਅੱਗੇ ਭਤੀਜਾ ਉਹਦਾ, ਤੁਸੀਂ ਕਿੱਦਾਂ ਉੱਥੇ ਜਾ ਸਕਦੇ ਹੋ? ਨਾ ਇਹਨਾਂ ਨੂੰ ਨਾ ਛੇੜੋ, ਚੁੱਪ ਕਰਕੇ ਬਹਿ ਜਾਓ ਤੇ ਨਹੀਂ ਚਲੋ ਸਿਰ ਘੁਮਾ ਦੇਂਗੇ ਕਹਿੰਦੇ ਥੋੜਾ। Malwinder Singh Sidhu, A I G human rights, Punjab, Chandigarh. ਜਿਹੜਾ ਇੱਕ ਪੰਜਾਬ ਸਰਕਾਰ ਨੇ ਐਸਸੀ ਸਰਟੀਫਿਕੇਟਸ, ਸੀਐਮ ਸਾਹਿਬ ਨੇ, ਡਾਕਟਰ ਬਲਜੀਤ ਕੌਰ ਜੀ ਨੇ, ਜਸਪ੍ਰੀਤ ਸਿੰਘ ਤੇ ਰਾਜ ਬਹਾਦਰ ਜਿਹੜੇ ਹੈਗੇ ਆ ਇਹਨਾਂ ਦੇ ਸ਼ਾਇਦ ਜੁਆਇੰਟ ਸੈਕਟਰੀ ਹੈਗੇ ਆ, ਕਾਂਟਾ ਸਾਹਿਬ ਰਿਟਾਇਰ, ਬੜਾ ਅੱਛਾ ਕੰਮ ਕੀਤਾ ਇਹਨਾਂ ਨੇ। ਤਕਰੀਬਨ ਪਿਛਲੇ ਚਾਰ ਪੰਜ ਮਹੀਨਿਆਂ ਜਾਂ ਸੱਤ ਅੱਠ ਮਹੀਨੇ ਜਦੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੈ, ਤਕਰੀਬਨ ਸੱਤਰ ਅੱਸੀ ਸਰਟੀਫਿਕੇਟ ਰੱਦ ਕਰਤੇ, ਜਿਹਦੇ ਕਿ ਸਰਕਾਰ ਦਾ ਘੱਟੋ ਘੱਟ ਸੌ ਕਰੋੜ ਰੁਪਏ ਦਾ ਫਾਇਦਾ ਹੋ ਗਿਆ। ਸੌ ਕਰੋੜ ਤਾਂ ਆਪਣੇ ਬਲਬੀਰ ਸਿੰਘ ਆਲਮਪੁਰ ਨੇ ਫਾਇਦਾ ਕਰਾਤਾ ਹੈ। ਤੇ ਮੈਂ ਬੜੀ ਸ਼ਲਾਘਾਯੋਗ ਕਦਮ ਹੈਗੇ ਆ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ, ਤੇ ਬਾਕੀ ਵੀ ਜਿਹੜੇ ਰਿਜ਼ਰਵੇਸ਼ਨ ਚੋਰ ਹੈਗੇ ਆ ਉਹਨਾਂ ਨੂੰ ਵੀ ਜੋਰਾਂ ਸ਼ੋਰਾਂ ਦੇ ਨਾਲ ਜਿਹੜੇ ਕਾਰਕੁਨ ਹੈਗੇ ਆ ਉਹਨਾਂ ਨੂੰ ਮਤਲਬ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਬੜਾਵਾ ਦੇਣਾ ਚਾਹੀਦਾ, ਨਾ ਕਿ ਉਹਨਾਂ ਨੂੰ ਸਨੱਬ ਕਰਨਾ ਚਾਹੀਦਾ ਜਿੱਦਾਂ ਰਣਜੀਤ ਸਿੰਘ ਸਨੱਬ ਕਰ ਰਹੇ ਹੈਗੇ ਜੀ। ਮੈਂ ਤਾਂ ਇਹੀ ਕਰੂੰਗਾ ਕਿ ਘੱਟੋ ਘੱਟ ਜਿੱਦਾਂ ਰਣਜੀਤ ਸਿੰਘ ਦਾ ਪਰਿਵਾਰ ਜਾਅਲੀ ਐਸਸੀ ਕੈਟਾਗਰੀ ਦੇ ਵਿੱਚ ਆਈਏਐਸ ਬਣੇ ਹੋਏ, ਅਲਾਈਡ ਆਈਏਐਸ, ਅਲਾਈਡ ਪੀ ਕੇ ਸਿੰਘ ਮਾਸਟਰ ਜੀ ਤਨਖਾਹ ਲੈ ਰਹੇ ਆ ਡੇਢ ਦੋ ਲੱਖ ਰੁਪਏ ਦੀ। ਇਹ ਥਾਣੇਦਾਰ ਸਾਹਿਬ ਅੱਗੇ ਉਹਨਾਂ ਦੇ ਬੱਚੇ ਵੀ ਇੰਜੀਨੀਅਰਿੰਗ ਕਰਕੇ ਕੋਈ ਕੈਨੇਡਾ ਨਿਕਲ ਗਿਆ ਜੀ, ਕੋਈ ਯੂਐਸਏ ਨਿਕਲ ਗਿਆ, ਲੜਕੀਆਂ ਨਰਸਿੰਗ ਕਰਕੇ, ਇੱਕ ਡਾਕਟਰ ਕਰਕੇ, ਮਤਲਬ ਕਿ ਸਾਰੇ ਹੀ। ਹੁਣ ਤੁਸੀਂ ਜੇ ਹੁਣ ਮੈਂ ਪਚਾਨਵੇਂ ਕਿਲੋ ਦਾ ਤੇ ਮੈਨੂੰ ਭਿੜਨਾ ਪੈ ਜੇ ਪੰਤਾਲੀ ਕਿਲੋ ਵਾਲਿਆਂ ਨਾਲ, ਮੈਂ ਚੱਕ ਕੇ ਮਾਰੂ। ਮੈਂ ਪਚਾਨਵੇਂ ਕਿਲੋ ਦਾ, ਮੇਰਾ ਤੁਸੀਂ ਘੋਲ ਕਰਾ ਦੋਗੇ ਪੰਤਾਲੀ ਕਿਲੋ ਵਾਲਿਆਂ ਨਾਲ। ਹੁਣ ਰਣਜੀਤ ਸਿੰਘ ਹੋਰਾਂ ਦੇ ਪਰਿਵਾਰ ਸਾਰਾ ਉਹੀ ਕੁਛ ਹੋ ਰਿਹਾ ਜੀ ਮੇਰੇ ਜਿਹੜੇ ਹੈਗੇ ਆ। ਕਿਰਪਾ ਕਰਕੇ ਇਹ ਹੈ ਵੀ ਐਸਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਬੜਾ ਅੱਛਾ ਕੰਮ ਕਰ ਰਿਹਾ, ਪ੍ਰੋਫੈਸਰ ਹਰਨੇਕ ਸਿੰਘ, ਬਲਬੀਰ ਸਿੰਘ ਆਲਮਪੁਰ ਬੜਾ ਅੱਛਾ ਕੰਮ ਕਰ ਰਹੇ ਹਨ, ਸੀਐਮ ਸਾਹਿਬ, ਡਾਕਟਰ ਬਲਜੀਤ ਕੌਰ, ਉਹਨਾਂ ਦਾ ਮੈਂ ਰਿਣੀ ਤੇ ਨਾਲ ਬੇਨਤੀ ਕਰਦਾ ਵੀ ਜਿੰਨੇ ਵੀ ਸਾਰੇ ਦਲਿਤ ਭਾਈਚਾਰੇ ਨਾਲ ਮਿਲ ਕੇ ਇਹਨਾਂ ਦਾ ਸਹਿਯੋਗ ਦਿਓ, ਵੱਧ ਤੋਂ ਵੱਧ ਚੋਰ ਫੜੇ ਜਾਣ, ਰਿਜ਼ਰਵੇਸ਼ਨ ਚੋਰ ਫੜੇ ਜਾਣ, ਜਿੰਨੇ ਵੀ ਹੈ ਚੋਰ ਫੜ ਕੇ ਸਰਕਾਰ ਦਾ ਜਿਹੜਾ ਹੈਗਾ ਘੱਟੋ ਘੱਟ ਜਿਹੜਾ ਕਰੋੜਾਂ ਰੁਪਏ ਦਾ ਚੂਨਾ ਲਾ ਰਹੇ ਹੈਗੇ ਆ, ਉਸ ਕਰੋੜਾਂ ਰੁਪਏ ਦੇ ਚੂਨੇ ਨੂੰ ਬਚਾਇਆ ਜਾਵੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਟੂ ਆਲ। ਮੇਰੇ ਪੱਤਰਕਾਰ ਵੀਰਾਂ ਨੂੰ, ਭਰਾਵਾਂ ਨੂੰ, ਮੈਂ Malwinder Singh Sidhu, A I G human rights, Punjab. I am ninety two batch D Y S P ਜੀ। I am electronics engineer, M Tech ਮੇਰੀ I T ਕੀਤੀ ਹੋਈ ਹੈ ਜੀ, ਨਾਲ ਐਮ ਬੀ ਏ ਕੀਤੀ ਹੋਈ ਹੈ ਐਂਡ ਐਮ ਸੀ ਵੀ ਨਾਲ ਮੇਰੀ ਕੀਤੀ ਹੋਈ ਹੈ ਜੀ, ਕਿਰਪਾ ਪ੍ਰਮਾਤਮਾ ਦੀ।
ਤੁਹਾਡੇ ਵਿੱਚ ਮੈਂ ਭਰਾਵਾਂ ਦੇ ਵਿੱਚ ਐਜ਼ ਬਤੌਰ ਪਰਸਨਲ ਕਪੈਸਿਟੀ ਦੇ ਵਿੱਚ ਤੁਹਾਡੇ ਕੋਲੇ ਆਇਆ, ਨਾ ਕਿ ਐਜ਼ ਐਨ ਆਫੀਸਰ। ਮੇਰੇ ਕਿ ਜਸਟ ਐਜ਼ ਅ ਨਿੱਜੀ ਮੈਂ ਤੁਹਾਡੇ ਕੋਲੇ ਬੇਨਤੀ ਕਰਨ ਆਇਆ ਹੈਗਾ। ਪ੍ਰੈਸ ਨੋਟ ਮੇਰੇ ਖਿਆਲ ਮੈਂ ਆਪਣੇ ਭਰਾਵਾਂ ਨੂੰ ਦੇ ਦਿੱਤਾ ਹੈਗਾ। ਮੈਂ ਥੋੜ੍ਹਾ ਰੀਡ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੂੰਗਾ ਨਾਲ ਨਾਲ, ਕਿਉਂਕਿ ਲੈਕਚਰ ਵਗੈਰਾ ਹੈਗੀ ਹੈ। ਪੱਤਰਕਾਰ ਵੀਰ, ਗੁੱਡ ਈਵਨਿੰਗ ਟੂ ਆਲ। ਮੈਂ ਤੁਹਾਡੇ ਸਾਹਮਣੇ ਕੁਝ ਅਜਿਹੇ ਤੱਥ ਪੇਸ਼ ਕਰਾਂਗਾ ਜਿਸ ਨਾਲ ਪੰਜਾਬ ਵਿਜੀਲੈਂਸ ਬਿਊਰੋ ਵਿੱਚ ਇਸ ਵਕਤ ਤਾਇਨਾਤ ਕਾਲੀਆਂ ਭੇਡਾਂ, I am repeating, ਕਾਲੀਆਂ ਭੇਡਾਂ ਨੂੰ ਬੇਨਕਾਬ ਕਰਾਂਗਾ ਜੀ। ਮਾਮਲਾ ਸ਼ੁਰੂ ਹੁੰਦਾ ਹੈ ਜਦੋਂ ਇੱਕ ਖੋਜੀ ਪੱਤਰਕਾਰ ਨਾਲ ਸੰਬੰਧਿਤ ਚੈਨਲ ਪੰਜਾਬ ਦਸਤਾਵੇਜ਼, ਜੋ ਕਿ ਗਰੀਬਾਂ ਅਤੇ ਦਲਿਤ ਸੰਬੰਧੀ ਜੁੜੀਆਂ ਖਬਰਾਂ ਉਜਾਗਰ ਕਰਦਾ ਹੈ ਅਤੇ ਦਬੇ ਕੁਚਲਿਆਂ ਦੀ ਆਵਾਜ਼ ਸੁਣਦਾ ਹੈ, ਉਸ ਵਿੱਚ ਇੱਕ ਵੀਹ ਮਿੰਟ ਅਠਵੰਜਾ ਸੈਕਿੰਡ ਦੀ ਨਿਊਜ਼ ਚੱਲੀ, ਜਿਸ ਦਾ ਸਿਰਨਾਵਾਂ ਹੈ, ਉੱਨੀ ਸਤੰਬਰ ਤੇਈ ਦੀ ਨਿਊਜ਼ ਹੈ ਜੀ ਇਹ, ਤਕਰੀਬਨ ਕੋਈ ਰਫਲੀ ਅਰਾਊਂਡ I think ਵੀਹ ਬਾਈ ਦਿਨ ਹੋਏ ਨੇ ਜੀ।
ਸਰ, ਇਹਨੂੰ ਪ੍ਰੈਸ ਨੋਟ ਰੱਖ ਕੇ ਇੱਦਾਂ ਹੀ ਬਰੀਫ ਕਰ ਦਿਓ ਆਪਣੇ ਕੋਲ, ਈਜ਼ੀ ਬਰੀਫ ਕਰ ਦਿਓ, ਨਾ ਪੜੋ।
ਨਹੀਂ, ਉਹ ਥੋੜ੍ਹਾ ਜਿਹਾ ਚਲੋ ਨਹੀਂ, ਹਾਂਜੀ। ਉਹਦੇ ਵਿੱਚ ਉੱਨੀ ਸਤੰਬਰ ਨੂੰ ਜਿਹੜੀ ਨਿਊਜ਼ ਲੱਗੀ ਸੀ ਦਸਤਾਵੇਜ਼ ਚੈਨਲ ਦੇ ਵਿੱਚ, ਉਹਦਾ ਜਿਹੜਾ ਲਿੰਕ ਸੀ ਜਾਂ ਥੰਬਨੇਲ ਸੀਗਾ, it was S C quota thieves, scheduled caste quota thieves, ਮਤਲਬ ਕਿ ਰਿਜ਼ਰਵੇਸ਼ਨ ਚੋਰ ਕਹਿਣ ਫਸੇ ਥਾਣੇਦਾਰ, ਵਾਪਸ ਲੈ ਸ਼ਿਕਾਇਤ, ਗਰੀਬੀ ਚੱਕ ਦਿਆਂਗੇ। ਕਹਿੰਦੇ ਸ਼ਿਕਾਇਤ ਵਾਪਸ ਲੈ ਲਾ, ਜਿੰਨੀ ਤੇਰੀ ਗਰੀਬੀ ਗਰੂਬੀ ਹੈ ਸਾਰੀ ਚੱਕ ਦਿਆਂਗੇ ਤੇ ਅਗਲੇ ਪਿਛਲੇ ਹਿਸਾਬ ਪੂਰੇ ਕਰ ਦਿਆਂਗੇ। ਐਪੀਸੋਡ ਹੈ ਤਿੰਨ ਸੌ ਤਿੰਨ ਨੰਬਰ ਐਪੀਸੋਡ ਹੈ, Cops nailed offering bribe, fake S C certificates। ਅੱਗੇ ਡੀਜੀ ਸਾਹਿਬ ਐਂਡ ਆਨਰੇਬਲ ਸੀਐਮ ਸਾਹਿਬ ਨੂੰ ਇਹ ਸਾਰੇ ਚਲੋ ਜਾਂਦੇ ਹੈਗੇ। ਇਹ ਖਬਰ ਦੇ ਵਿੱਚ ਸ਼੍ਰੀ ਮਨਮੋਹਨ ਕੁਮਾਰ ਸ਼ਰਮਾ, P P S, A I G Flying Squad Vigilance Bureau Mohali ਦੇ ਛੇ ਸਾਲ ਛੇ ਸਾਲ ਤੋਂ ਲਗਾਤਾਰ ਤੈਨਾਤ ਰੀਡਰ ਐਸ I Ranjit Singh ji the number ਸੱਤ ਓਬਲੀਕ ਪੀਬੀਆਈ ਹੈ। ਪੁਰਾਣਾ ਨੰਬਰ ਉਹਦਾ ਬਾਈ ਸੌ ਇਕਵੰਜਾ ਪਟਿਆਲਾ ਦਾ ਸੀ। ਪਟਿਆਲੇ ਤੋਂ ਪਹਿਲਾਂ ਕ੍ਰਾਈਮ ਚ ਆਏ ਤਾਂ ਕ੍ਰਾਈਮ ਚ ਲੈ ਆਏ, ਵਿਜੀਲੈਂਸ ਗਏ ਤਾਂ ਵਿਜੀਲੈਂਸ ਚਲੋ ਨਾਲ ਲੈ ਗਏ। ਐਨੀਵੇ, that's ਏ ਦਾ ਵਿਸ਼ੇਸ਼ ਕਰਕੇ ਖਾਸ ਜ਼ਿਕਰ ਹੁੰਦਾ ਹੈ, ਮਤਲਬ ਕਿ AIG Manmohan Sharma ji ਦੇ ਰੀਡਰ ਹੈ ਜਿਹੜੇ ਸਬ ਇੰਸਪੈਕਟਰ ਰਣਜੀਤ ਸਿੰਘ, ਜਿਹੜੇ ਛੇ ਸਾਲ ਤੋਂ ਨਾਲ ਤੈਨਾਤ ਹੈ, ਉਹਨਾਂ ਦਾ ਖਾਸ ਜ਼ਿਕਰ ਹੁੰਦਾ ਹੈ। ਇਹ ਖਬਰ ਵਿੱਚ ਇਹ ਖੁਲਾਸਾ ਕੀਤਾ ਗਿਆ ਹੈ ਕਿ S I Ranjit Singh reader A I G Manmohan Sharma Flying Squad Vigilance Bureau ਦਾ ਸਕਾ ਭਰਾ ਜੋ ਕਿ ਹੈੱਡਮਾਸਟਰ ਦਲਜੀਤ ਸਿੰਘ ਉਹਦਾ ਨਾਮ ਹੈ, ਜੋ ਕਾਲੋ ਮਾਜਰਾ ਰਾਜਪੁਰਾ ਬਲਾਕ ਵਿਖੇ ਲੱਗਾ ਹੋਇਆ ਹੈ। ਉਹ ਜਾਅਲੀ ਸ਼ਡਿਊਲਡ ਕਾਸਟ ਸਰਟੀਫਿਕੇਟ ਤੇ ਭਰਤੀ ਹੋਇਆ ਹੈ, ਯਾਨੀ ਕਿ ਉਹਨਾਂ ਦੀ ਜਾਤੀ ਰਾਜਪੂਤ ਹੈ, ਜਨਰਲ ਕੈਟਾਗਰੀ। ਦੋ ਹਜ਼ਾਰ ਸੋਲਾਂ ਦੇ ਵਿੱਚ ਬੈਕਵਰਡ ਕਲਾਸ 'ਚ ਆਈ ਸੀ, ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਜਨਰਲ ਕੈਟਾਗਰੀ ਸੀ। ਤੇ ਉਸ ਬੰਦਾ ਉੱਨੀ ਸੌ ਬਾਨਵੇਂ ਦੇ ਵਿੱਚ, ਉੱਨੀ ਸੌ ਨੱਬੇ ਦੇ ਵਿੱਚ ਰਣਜੀਤ ਸਿੰਘ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ। ਇਕਾਨਵੇਂ 'ਚ ਕੰਪੈਸ਼ਨੇਟ ਗਰਾਊਂਡ ਤੇ ਰਣਜੀਤ ਸਿੰਘ ਸਿਪਾਹੀ ਭਰਤੀ ਹੋ ਜਾਂਦਾ ਹੈ। ਆਪਣੀ ਖਾਕੀ ਦਾ, ਕਿਉਂਕਿ ਟੈਰਰਿਜ਼ਮ ਸੀਗਾ ਉਦੋਂ, ਖਾਕੀ ਦਾ ਰੋਹਬ ਮਾਰ ਕੇ ਧੱਕੇ ਨਾਲ ਸ਼ਡਿਊਲ ਕਾਸਟ ਸਰਟੀਫਿਕੇਟ ਆਪਣੇ ਭਰਾ ਦਾ ਬਣਾ ਕੇ ਦਲਜੀਤ ਸਿੰਘ ਜੀ ਦਾ, ਆਪ ਤਾਂ ਜਨਰਲ ਕੈਟਾਗਰੀ 'ਚ ਭਰਤੀ, ਕਿਉਂਕਿ ਫਾਦਰ ਜਨਰਲ ਸੀਗਾ ਤੇ ਆਪ ਤਾਂ ਜਨਰਲ 'ਚ, ਤੇ ਬ੍ਰਦਰ ਨੂੰ ਐਸਸੀ ਕੈਟਾਗਰੀ 'ਚ ਭਰਤੀ ਕਰਾ ਕੇ ਟੀਚਰ ਤੇ ਹੁਣ ਸਵਾ ਡੇਢ ਲੱਖ ਰੁਪਇਆ ਤਨਖਾਹ ਲੈ ਰਿਹਾ ਹੈ ਤੇ ਹੈੱਡਮਾਸਟਰ ਸਾਹਿਬ ਉਹ ਲੱਗੇ ਹੋਏ ਕਾਲੋ ਮਾਜਰਾ ਦਲਜੀਤ ਸਿੰਘ ਜੀ। ਇੱਥੇ ਨਹੀਂ ਗੱਲ ਰੁਕਦੀ ਅੱਗੇ। ਉਸ ਦਾ ਪਿਤਾ, ਇਹ ਮੈਂ ਇੱਕ ਤੁਹਾਨੂੰ ਜਿਹੜੇ ਅਨੈਕਸ਼ਰ ਦਿੱਤੇ ਹੈ, ਇਹ ਥੰਬਨੇਲ ਜਿਹੜੀ ਖਬਰ ਲੱਗੀ ਸੀ ਤਿੰਨ ਸੌ ਤਿੰਨ ਵੀ ਜਿਹੜੇ ਥਾਣੇਦਾਰ ਇਹੀ ਰਣਜੀਤ ਸਿੰਘ ਤੇ ਇਹਦਾ ਦੂਜਾ ਭਰਾ ਰਣਧੀਰ ਸਿੰਘ ਅੱਗੇ ਆਉਣਾ ਉਸਦਾ। ਇਹਦਾ ਜਿਹੜਾ ਪਿਤਾ ਜੀ ਸੀ ਰਣਜੀਤ ਸਿੰਘ ਦਾ, ਸਵਰਨ ਸਿੰਘ, ਸਤਾਰਾਂ ਚੌਵੀ ਓਬਲਿਕ ਪਟਿਆਲਾ, ਉਹਦੀ ਜਾਤੀ ਜਨਰਲ ਸੀ। ਦਲਜੀਤ ਸਿੰਘ ਦੇ ਪਿਤਾ ਦੀ ਆਚਰਨ ਪੱਤਰੀ ਜੋ ਨਾਲ ਨੱਥੀ ਹੈ, ਅਨੈਕਸ਼ਰ ਤਿੰਨ ਪੰਜ ਤੇ ਇੱਥੇ ਨਾਲ ਨੱਥੀ ਹੈ ਜੀ। ਉਹਦੇ ਪਿਤਾ ਜੀ ਦੀ ਉੱਨੀ ਸੌ ਨੱਬੇ 'ਚ ਜਿਹੜੀ ਮੌਤ ਹੋ ਜਾਂਦੀ ਆ, ਉਹਦੇ ਪਿਤਾ ਦੀ ਜਾਤੀ ਰਾਜਪੂਤ ਲਿਖੀ ਹੋਈ ਹੈ। ਮਤਲਬ ਕਿ ਜਨਰਲ ਕੈਟਾਗਰੀ ਦਾ ਸੀ ਰਣਜੀਤ ਸਿੰਘ ਦਾ ਫਾਦਰ। ਤੇ ਆਹ ਰਣਜੀਤ ਸਿੰਘ ਦਾ ਭਰਾ ਜਿਹੜਾ ਹੈਗਾ ਦਲਜੀਤ ਸਿੰਘ, ਇਹ ਭਰਤੀ ਹੁੰਦਾ ਹੈਗਾ ਸ਼ਡਿਊਲਡ ਕਾਸਟ ਕੈਟਾਗਰੀ ਸਿਰਕੀਪਨ ਦੇ ਵਿੱਚ। ਪਿਤਾ ਇੱਕ, ਮੁੰਡੇ ਦੋ, ਇੱਕ ਜਨਰਲ ਤੇ ਦੂਜਾ ਸ਼ਡਿਊਲ ਕਾਸਟ। ਮੈਂ ਤਾਂ ਖੈਰ ਮੈਂ ਤੀਹ ਸਾਲ ਦੀ ਉਮਰ 'ਚ ਇਹੋ ਜਿਹਾ ਕੋਈ ਦੇਖੇ ਨਹੀਂ ਇਹੋ ਜਿਹੇ। ਹੋਰ ਅੱਗੇ ਸਵਰਨ ਸਿੰਘ ਦੇ ਭਰਾ ਹੁੰਦੇ ਆ ਕਸ਼ਮੀਰ ਸਿੰਘ, ਮਤਲਬ ਕਿ ਸਕਾ ਤਾਇਆ ਹੋਇਆ ਰਣਜੀਤ ਸਿੰਘ ਦਾ। ਕਸ਼ਮੀਰ ਸਿੰਘ ਵੀ ਨੈਚੁਰਲ ਗੱਲ ਹੈ ਜਨਰਲ ਕੈਟਾਗਰੀ ਦੇ ਹੈਗੇ ਆ, ਉਹਨਾਂ ਦਾ ਪਿਛਲਾ ਰਿਕਾਰਡ ਵੀ ਹੈਗਾ ਇਹਦੇ ਵਿੱਚ, ਮੈਂ ਤੁਹਾਨੂੰ ਹੌਲੀ ਹੌਲੀ ਦਿਖਾਉਂਦਾ ਜਾਂਦਾ ਹੈਗਾ। ਰਣਜੀਤ ਸਿੰਘ ਖੁਦ ਜਿਹੜਾ ਹੈਗਾ ਆਪਣਾ ਮਨਮੋਹਨ ਸ਼ਰਮਾ ਜੀ ਦਾ ਰੀਡਰ, ਇਹ ਖੁਦ ਜਿਹੜਾ ਇਹਦਾ ਦਾਖਲਾ ਖਾਰਜ ਰਜਿਸਟਰ ਹੁੰਦਾ ਹੈ ਥੋੜ੍ਹਾ ਤੀਜੀ ਪੰਜਵੀਂ ਜਮਾਤ ਦਾ ਸਕੂਲਾਂ ਦੇ ਵਿੱਚ। ਰਣਜੀਤ ਸਿੰਘ ਜੀ ਦਾ ਖੁਦ ਇੱਥੇ ਰਾਜ ਜਾਤੀ ਰਾਜਪੂਤ, ਬਾਪੂ ਸਵਰਨ ਸਿੰਘ, ਨੌਕਰੀ ਸਿਪਾਹੀ ਸੀਗਾ। ਤੇਰਾਂ ਚਾਰ ਤਰਾਸੀ ਖਾਰਜ ਰਜਿਸਟਰ ਹੈ ਤੇ ਰਣਜੀਤ ਸਿੰਘ ਦਾ ਜਿਹੜਾ ਹੈਗਾ ਨਾਮ ਕੀ ਜਾਤੀ ਰਾਜਪੂਤ ਜਨਰਲ ਕੈਟਾਗਰੀ। ਅੱਗੇ ਜੀ ਜਿਹੜਾ ਇਹਦਾ ਕਸ਼ਮੀਰ ਸਿੰਘ, ਸਵਰਨ ਸਿੰਘ ਦਾ ਭਰਾ ਕਸ਼ਮੀਰ ਸਿੰਘ ਹੈ, ਉਹਦਾ ਲੜਕਾ ਹੈਗਾ ਰਣਧੀਰ ਸਿੰਘ। ਰਨ ਕਸ਼ਮੀਰ ਸਿੰਘ ਜਨਰਲ, ਰਣਧੀਰ ਸਿੰਘ ਵੀ ਬਾਨਵੇਂ 'ਚ ਸਿਪਾਹੀ ਭਰਤੀ ਹੁੰਦਾ, ਰਣਜੀਤ ਸਿੰਘ ਜੀ ਇਕਾਨਵੇਂ 'ਚ ਹੁੰਦੇ ਆ। ਇਹਦਾ ਵੀ ਸਰਟੀਫਿਕੇਟ ਸਿਰਕੀ ਬੰਦ ਬਣਾ ਕੇ ਇਹਨੂੰ ਵੀ ਸਿਪਾਹੀ ਭਰਤੀ ਕਰਾ ਦਿੰਦੇ ਜੀ, ਕਿਉਂਕਿ ਜਨਰਲ ਕੈਟੇਗਰੀ ਦੇ ਵਿੱਚ ਤੁਹਾਨੂੰ ਪਤਾ ਹੈ ਜੇ ਮਾਰਕਸ ਅੱਸੀ ਪਚਾਸੀ ਚਾਹੀਦੇ ਸੀ ਉਸ ਟਾਈਮ, ਅਤੇ ਐਸਸੀ ਕੈਟੇਗਰੀ ਲਈ ਮਾਰਕਸ ਚਾਲੀ ਪੰਤਾਲੀ ਚਾਹੀਦੇ ਹੋਣੇ। ਮਤਲਬ ਕਿ ਇੱਦਾਂ ਕਹਿ ਲਓ ਕਿ ਇੱਕ ਪੰਤਾਲੀ ਕਿੱਲੋ ਦੇ ਭਲਵਾਨ ਨੂੰ ਜੇ ਤੁਸੀਂ ਪਚਾਨਵੇਂ ਕਿੱਲੋ ਵਾਲੇ ਭਲਵਾਨ ਨਾਲ ਘੁਲਾ ਦਿਓਗੇ ਤਾਂ ਪਚਾਨਵੇਂ ਕਿੱਲੋ ਵਾਲਾ ਭਲਵਾਨ ਚੱਕ ਕੇ ਮਾਰਦਾ ਪੰਤਾਲੀ ਕਿੱਲੋ ਵਾਲੇ ਨੂੰ। ਬਲਕਿ ਹੁਣ ਹੈ ਤਾਂ ਪਚਾਨਵੇਂ ਕਿੱਲੋ ਵਾਲੇ ਸੀ, ਬਣ ਗਏ ਪੰਤਾਲੀ ਕਿੱਲੋ ਵਾਲੇ, ਬਲਕਿ ਸੀ ਪੰਤਾਲੀ, ਬਣ ਗਏ ਪਚਾਨਵੇਂ ਵਾਲੇ, ਵਾਈਸੇ ਵਰਸਾ ਜੀ। ਹੁਣ ਤਿੰਨ ਭਰਾ, ਦੋ ਸਕੇ, ਇੱਕ cousin. Ranjit Singh sub inspector ਸਾਹਿਬ ਜਨਰਲ 'ਚ, real brother schedule caste category ਦੇ ਵਿੱਚ ਹੈੱਡਮਾਸਟਰ ਲੱਗਿਆ ਹੋਇਆ। ਦੂਜਾ ਭਰਾ ਅਸਿਸਟੈਂਟ ਸਬ ਇੰਸਪੈਕਟਰ ਸਦਰ ਰਾਜਪੁਰਾ ਲੱਗਿਆ ਹੋਇਆ। ਤਕਰੀਬਨ ਇਸ ਵੇਲੇ ਮੇਰਾ ਖਿਆਲ ਡੇਢ ਡੇਢ ਲੱਖ ਦੇ ਤਿੰਨ ਲੱਖ ਸਰਕਾਰ ਨੂੰ ਚੂਨਾ ਲਾ ਰਹੇ ਹੈ। ਪਿਛਲੇ ਤੀਹ ਸਾਲਾਂ ਦੇ ਵਿੱਚ ਮੇਰਾ ਖਿਆਲ ਘੱਟੋ ਘੱਟ ਜੇ ਆਪਾਂ ਲੱਖ ਰੁਪਇਆ ਵੀ ਐਵਰੇਜ ਲਾ ਲਈਏ ਤਾਂ ਬਾਰਾਂ ਤੇ ਬਾਰਾਂ ਤੀਏ ਛੱਤੀ, ਤਕਰੀਬਨ ਐਂ ਕਹਿ ਲਓ ਵੀ ਮੇਰਾ ਖਿਆਲ ਤਕਰੀਬਨ ਡੇਢ ਤਿੰਨ ਕੁ ਕਰੋੜ ਦੇ ਕਰੀਬ ਚੂਨਾ ਲਾ ਗਏ। ਅੱਗੇ ਪੈਨਸ਼ਨ ਉਹਨਾਂ ਦੀ ਲੱਗਣੀ ਹੈ, ਵੀਹ ਪੱਚੀ ਸਾਲ ਪੈਨਸ਼ਨ ਖਾਣਗੇ। ਫਿਰ ਜੇ ਕੋਈ ਹਾਰਟ ਹੋ ਗਿਆ ਖਰਾਬ ਜੀ ਤਾਂ ਵੀ ਚਾਰ ਲੱਖ ਸਰਕਾਰ ਤੋਂ ਲਓ ਜੀ, ਗੋਡੇ ਖਰਾਬ ਹੋ ਗਏ ਤਾਂ ਵੀ ਸਰਕਾਰ ਤੋਂ ਲਓ। ਮਤਲਬ ਕਿ ਬੋਝ ਸਰਕਾਰ 'ਤੇ ਇੱਕ ਬੰਦੇ ਦਾ ਤਕਰੀਬਨ ਪੰਜ ਸੱਤ ਕਰੋੜ ਦਾ ਐਂ ਕਹਿ ਲਓ ਵੀ ਫਰੋਮ ਸਰਵਿਸ ਤੋਂ ਲੈ ਕੇ ਰਿਟਾਇਰਮੈਂਟ ਤੱਕ ਪੈਂਦਾ ਹੈ। ਅਤੇ ਇਹ ਭਾਈ ਸਾਹਿਬ ਸਰਕਾਰ ਨੂੰ ਅੱਗੇ ਇਹ ਨਹੀਂ, ਅੱਗੇ ਇਹਨਾਂ ਦੇ ਬੱਚੇ, ਰਣਧੀਰ ਸਿੰਘ ਦੇ ਦੋ ਬੱਚੇ ਆ, ਉਹ ਵੀ ਐਸਸੀ ਇੰਜੀਨੀਅਰਿੰਗ ਕਰਕੇ ਕੈਨੇਡਾ, ਦਲਜੀਤ ਸਿੰਘ ਦੇ ਬੇਟਾ ਉਹ ਵੀ ਇੰਜੀਨੀਅਰਿੰਗ ਕਰਕੇ ਬਾਹਰ, ਬੇਟੀ ਨਰਸਿੰਗ ਕਰਕੇ ਤਿਆਰੀ ਹੈ ਬਾਹਰ ਨੂੰ। ਨੰਬਰ ਉਹੀ ਜਿੱਥੇ ਚਾਹੀਦੇ ਸੀ ਪਚਾਨਵੇਂ, ਉੱਥੇ ਹੁਣ ਐਸਸੀ ਬਣ ਕੇ ਪੰਤਾਲੀ। ਇਹ ਅੱਗੇ ਆਉਣ ਵਾਲੇ ਸੌ, ਦੋ ਸੌ, ਚਾਰ ਸੌ ਸਾਲ ਜੇ ਬੇਨਕਾਬ ਨਾ ਹੁੰਦਾ, ਸਾਡੇ ਗਰੀਬ ਭਰਾਵਾਂ ਦਲਿਤ ਭਾਈਚਾਰੇ ਦਾ ਹੱਕ ਮਾਰ ਕੇ ਇਹ ਲਗਾਤਾਰ ਹੀ ਕੰਮ ਚੱਲੀ ਜਾਣਾ। ਹੁਣ ਗੱਲ ਕਿੱਥੇ ਅੱਗੇ ਆਉਂਦੀ ਹੈ ਕਿ ਜਿਹੜਾ ਰਣਧੀਰ ਸਿੰਘ ਹੈ, ਇਹ ਰਣਧੀਰ ਸਿੰਘ ਦਾ ਏਐਸਆਈ ਜਿਹੜਾ ਕਜ਼ਨ ਬ੍ਰਦਰ ਹੈਗਾ, ਐਸਡੀਐਮ ਐਸਡੀਐਮ ਰਾਜਪੁਰਾ ਦਾ ਬਾਈ ਸੱਤ ਅਠਾਸੀ ਦਾ ਸਰਟੀਫਿਕੇਟ ਬਣਾਇਆ ਜੀ ਰਾ ਸਿਰਕੀ ਬੰਦ।
ਹੈ ਜਨਰਲ ਦੇ ਥਾਣੇਦਾਰ ਸਾਹਿਬ ਨੇ ਜਦੋਂ ਸਿਪਾਹੀ ਭਰਤੀ ਹੋਇਆ, ਰਣਜੀਤ ਸਿੰਘ ਨੇ ਮਿਹਰਬਾਨੀ ਕੀਤੀ ਹੋਣੀ ਹੈ ਜੀ, ਠੀਕ ਹੈ, ਕਿਉਂਕਿ ਸਿਪਾਹੀ ਪਹਿਲਾਂ ਹੀ ਨੱਬੇ ਇਕਾਨਵੇਂ 'ਚ ਹੋ ਗਿਆ ਸੀ, ਟੈਰਰਿਜ਼ਮ ਸੀ, ਟੈਰਰਿਜ਼ਮ ਖਿਲਾਫ ਬੋਲਦਾ ਸੀ। ਅਗਲਾ ਕਹਿੰਦਾ ਬੋਲੇਗਾ ਤਾਂ ਚਲੋ ਜੀ ਹਰੀਕੇ ਪੱਤਨ, ਤੇ ਅਗਲਾ ਕਹਿੰਦਾ ਮਾਰੋ ਘੁੱਗੀ, ਐਸ ਡੀ ਐਮ ਸਾਹਿਬ ਨੇ ਮਾਰਤੀ ਘੁੱਗੀ ਤੇ ਭਾਈ ਸਾਹਿਬ ਹੋ ਗਏ ਸਿਪਾਹੀ ਭਰਤੀ ਤੇ ਹੁਣ ਲੈ ਰਹੇ ਨਜ਼ਾਰੇ। ਅੱਗੇ ਇਹ ਤਾਂ ਨਜ਼ਾਰੇ ਲੈ, ਜਵਾਕ ਹੀ ਨਜ਼ਾਰੇ ਲੈ, ਬਲਕਿ ਐਂ ਦੀ ਐਂ ਦੀ ਐਂ ਦੀ ਗਾਂਹ ਦੀ ਗਾਂਹ ਗਾਂਹ ਦੀ ਗਾਂਹ। ਇਹ ਇੱਕ ਜੇ ਕਮੇਟੀ, ਹਾਈ ਪਾਵਰ ਕਮੇਟੀ ਬਿਠਾ ਲਈ ਜਾਵੇ, ਇਹਨਾਂ ਦੇ ਪਰਿਵਾਰ ਦੇ ਘੱਟੋ ਘੱਟ ਮੇਰਾ ਖਿਆਲ ਕੋਈ ਜ਼ਿਆਦਾ ਤਾਂ ਨਹੀਂ ਵੀਹ ਪੱਚੀ ਬੰਦੇ ਜਿਹੜੇ ਹੈਗੇ ਆ ਇਹ ਜਾਅਲੀ ਐਸ ਸੀ ਸਿਰਕੀਵਨ ਸਰਟੀਫਿਕੇਟਾਂ ਤੇ ਭਰਤੀ ਹੋਏ ਹੋਏ, ਜਿਹੜਾ ਕਿ ਸਰਕਾਰ ਦਾ ਘੱਟੋ ਘੱਟ ਚਾਲੀ ਪੰਜਾਹ ਕਰੋੜ ਦਾ ਫਾਇਦਾ ਹੋ ਸਕਦਾ ਜੇ ਇਹ ਕੋਈ ਹਾਈ ਪਾਵਰ ਕਮੇਟੀ ਜੇ ਇਹ ਬਣਾਈ ਜਾਵੇ ਤਾਂ। ਅੱਗੇ ਜੀ ਹੁਣ ਮਸਲਾ ਕਿੱਥੋਂ ਸ਼ੁਰੂ ਹੁੰਦਾ? ਇੱਕ ਦਲਿਤ ਯੋਧਾ, ਮੈਂ ਤਾਂ ਯੋਧਾ ਕਹੂੰਗਾ ਉਹਨੂੰ, ਬਲਬੀਰ ਸਿੰਘ ਆਲਮਪੁਰ। ਇੱਕ ਮੈਂ ਜੋ ਲੋਕ ਦੱਸਦੇ ਆ, ਉਹਦਾ ਤੇ ਪੰਜਾਹ ਗਜ਼ ਘਰ ਹੈ, ਢਾਈ ਸਾਲ ਦੀ ਬੇਟੀ ਹੈ, ਡੰਗਰ ਪਾਲ ਕੇ ਦੁੱਧ ਦੱਧ ਵੇਚ ਕੇ ਆਪਦਾ ਗੁਜ਼ਾਰਾ ਕਰਦਾ, ਪਰ ਜ਼ਮੀਰ ਦਾ ਮਰਿਆ ਹੋਇਆ। ਉਹ ਕਹਿੰਦਾ ਜੀ ਮੇਰੇ ਜਿਹੜੇ ਭਾਈਚਾਰੇ, ਦਲਿਤ ਭਾਈਚਾਰੇ ਦੇ ਇਹਨਾਂ ਨੇ ਹੱਕ ਮਾਰੇ ਹੈ, ਮੈਂ ਘੱਟੋ ਘੱਟ ਜੇ ਮੈਂ ਪੰਜ ਜਮਾਤਾਂ ਪੜ੍ਹਿਆ ਤਾਂ ਮੇਰੀ ਕੁੜੀ ਘੱਟੋ ਘੱਟ ਪੜ੍ਹ ਕੇ ਡਾਕਟਰ ਇੰਜੀਨੀਅਰ ਬਣ ਜੇ, ਤੇ ਨਹੀਂ ਤਾਂ ਜੇ ਇਹੀ ਹੱਕ ਲੈਂਦੇ ਰਹੇ ਤਾਂ। ਉਹਨੇ ਰਣਜੀਤ ਉਹਨੇ ਬਲਵੀਰ ਸਿੰਘ ਆਲਮਪੁਰ ਨੇ, ਜਿਹੜਾ ਕਿ ਸਿਰ ਕੱਢ ਯੋਧਾ ਹੈ, ਅਣਖੀ ਯੋਧਾ ਹੈ, ਉਹਨੇ ਸੋਲਾਂ ਅੱਠ ਤੇਈ ਨੂੰ Additional Chief Secretary Social Justice Empowerment Minorities ਘੰਟਾ ਸਾਹਿਬ ਨੂੰ ਸ਼ਿਕਾਇਤ ਦਿੱਤੀ ਕਿ S I Ranjit Singh, reader to A I G Manmohan Singh, Vigilance Bureau Mohali, ਉਹਦਾ ਸਕਾ ਭਰਾ ਹੈਡਮਾਸਟਰ ਦਲਜੀਤ ਸਿੰਘ, ਪੋਸਟਡ ਕੱਲੋ ਮਾਜਰਾ, ਰਾਜਪੁਰਾ to block two, A S I Randhir Singh, ਇਕੱਤੀ ਗ੍ਰੇਡ ਪਟਿਆਲਾ, ਏਐਸਆਈ ਸਦਰ ਲੱਗਿਆ ਹੋਇਆ ਹੈਗਾ ਰਾਜਪੁਰੇ। ਇਹਨਾਂ ਨੇ ਤਿੰਨਾਂ ਨੇ ਜੀ ਜਾਅਲੀ ਸਰਟੀਫਿਕੇਟ ਬਣਾ ਕੇ ਇਹਨਾਂ ਨੇ ਨੌਕਰੀਆਂ ਹਾਸਲ ਕੀਤੀਆਂ, ਜਦਕਿ ਜਨਰਲ ਕੈਟਾਗਰੀ ਦੇ ਸੀਗੇ। ਤੇ ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਦੀ ਜੀ ਸਰਟੀਫਿਕੇਟ, ਐਸਸੀ ਸਰਟੀਫਿਕੇਟ ਕਨਫਿਸਕੇਟ ਕੀਤੇ ਜਾਣ, ਕਿਉਂਕਿ ਐਜ਼ ਪਰ ਮਾਦਰੀ ਪਾਟਲ ਜਿਹੜੀ ਹੈਗੀ ਹੈ ਜੱਜਮੈਂਟ ਸੁਪਰੀਮ ਕੋਰਟ ਦੀ ਉੱਨੀ ਸੌ ਚੁਰਾਨਵੇਂ ਦੀ ਤੇ ਰੀਸੈਂਟ ਤੇਈ ਦੀ ਹੈਗੀ ਹੈ ਡੀ ਵਾਈ ਚੰਦਰਚੂੜ ਸਾਹਿਬ ਦੀ, ਇਹਨਾਂ ਦੀ ਚੀਫ ਜਸਟਿਸ ਆਫ ਇੰਡੀਆ ਦੀ, ਉਹਦੇ ਵਿੱਚ ਇਹ ਹੈ ਕਿ ਜੇ ਕਿਸੇ ਦਾ ਐਸਸੀ ਸਰਟੀਫਿਕੇਟ ਰੱਦ ਕਰਾਉਣਾ ਹੈ ਤਾਂ ਸੋਸ਼ਲ ਜਸਟਿਸ ਡਿਪਾਰਟਮੈਂਟ ਕੋਲ ਇਨਕੁਆਇਰੀ ਹੁੰਦੀ ਹੈ, ਪਹਿਲਾਂ ਜ਼ਿਲ੍ਹੇ ਤੋਂ ਹੋ ਕੇ ਆਉਂਦੀ ਹੈ, ਹੈੱਡਕੁਆਟਰ ਤੇ ਵਿਜੀਲੈਂਸ ਕਮੇਟੀ ਬਹਿੰਦੀ ਹੈ, ਵਿਜੀਲੈਂਸ ਕਮੇਟੀ ਬਾਅਦ ਸਕਰੂਟਨੀ ਕਮੇਟੀ ਬਹਿੰਦੀ ਹੈਗੀ ਹੈ, ਫਿਰ ਸਿੱਧਾ ਹੀ ਜੇ ਸਰਟੀਫਿਕੇਟ ਗਲਤ ਹੈ ਤਾਂ ਫਿਰ ਇਹ ਸਿੱਧਾ ਐਡੀਸ਼ਨਲ ਚੀਫ ਸੈਕਟਰੀ ਸਾਹਿਬ, ਯਾਨੀ ਕਿ government writes to the deputy commissioner to confiscate the S C certificate. Secondly, it writes to the department, ਜਿੱਥੇ ਕੋਈ ਉਹਨੇ ਕੋਈ ਲਾਅ ਕੀਤੀ ਹੈ ਜਾਂ ਡਾਕਟਰੀ ਕੀਤੀ ਹੈ, ਕੁਝ ਵੀ ਕੀਤਾ ਹੈਗਾ, ਤਾਂ ਉਹਦਾ ਉਹ ਡਿਗਰੀ ਵੀ ਕੈਂਸਲ ਹੁੰਦੀ ਹੈ, ਕਿਉਂਕਿ ਡਿਗਰੀ ਉਹਨੇ ਜਾਅਲੀ ਲਈ ਹੈ। ਤੀਸਰਾ, ਜ਼ਿਲ੍ਹੇ ਦੇ ਐਸਐਸਪੀ ਨੂੰ ਜਾਂਦੀ ਹੈ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਫੋਰਜਰੀ ਤੇ ਫਰਾਡ ਦਾ।
ਤੇ ਸਿੱਧੀ ਡਿਪਾਰਟਮੈਂਟ ਨੂੰ ਚਿੱਠੀ ਜਾਂਦੀ ਹੈ ਕਿ ਇਹਨੂੰ ਜੀ ਇਹਨੇ ਗਲਤ ਲਿਆ ਹੈਗਾ ਫਾਇਦਾ, ਤੇ ਇਹਦੀ ਜਿਹੜੀ ਹੈਗੀ ਇਹਨੂੰ ਸਿੱਧਾ ਡਿਸਮਿਸਲ, ਕੋਈ ਇਨਕੁਆਇਰੀ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਸਿੱਧੀ dismissal as per the Honourable Supreme Court judgement Kumari Madhavi Pathak. ਯਾਨੀ ਕਿ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਤੇ ਬੰਦੇ ਦਾ ਜਿਹੜਾ ਹੈਗਾ ਨੋ ਪੈਨਸ਼ਨ, ਡਿਸਮਿਸਲ ਸਿੱਧੀ ਹੈ। ਇਹ ਜੀ ਸੋਲਾਂ ਅੱਠ ਨੂੰ ਦਿੰਦਾ ਹੈਗਾ ਕੰਪਲੇਂਟ। ਤੇਈ ਅੱਠ ਨੂੰ ਰਣਜੀਤ ਸਿੰਘ, ਉਹਦੇ ਭਰਾ ਦਲਜੀਤ ਸਿੰਘ ਤੇ ਏਐਸਆਈ ਰਣਧੀਰ ਸਿੰਘ ਨੂੰ ਪਟਿਆਲਾ ਦੇ ਡਿਸਟ੍ਰਿਕਟ ਵੈਲਫੇਅਰ ਅਫਸਰ ਰੁਕਾ ਭੇਜਦੇ ਆ, ਨੋਟਿਸ ਭੇਜਦੇ ਆ ਵੀ ਸਾਡੇ ਦਫ਼ਤਰ ਆ ਕੇ ਜੀ ਆਪਣੇ ਸਰਟੀਫਿਕੇਟ ਵਗੈਰਾ ਚੈੱਕ ਕਰਾਓ। ਇਹ ਮਾਰਦੇ ਵਿਜੀਲੈਂਸ ਦਾ ਰੋਅਬ, ਤੂੰ ਹੁੰਦਾ ਕੌਣ ਆ ਸਾਨੂੰ ਚੈੱਕ ਕਰਾਉਣ ਵਾਲਾ, ਤੈਨੂੰ ਕਿਹਾ ਕਿਹਨੇ ਹੈ? ਕਹਿੰਦੇ ਜੀ ਇਹ ਤਾਂ ਸ਼ਿਕਾਇਤ ਤਾਂ ਬਲਬੀਰ ਸਿੰਘ ਆਲਮਪੁਰ ਤੋਂ ਆਈ ਹੈ। ਤੇਈ ਤੇਈ ਤਰੀਕ ਨੂੰ ਬੁਲਾਉਂਦੇ ਆ, ਤੇਈ ਤੋਂ ਬਾਅਦ ਉਹ ਫਿਰ ਅਠਾਈ ਤਰੀਕ ਨੂੰ ਇੱਕ ਹੋਰ ਨੋਟਿਸ ਕੱਢ ਦਿੰਦੇ ਆ ਵੀ ਜੀ ਕਿਉਂਕਿ ਨੈਚੁਰਲ ਵਿਦਨ ਇਨਕੁਆਇਰੀ ਤਿੰਨ ਮਹੀਨਿਆਂ ਦੇ ਵਿੱਚ ਹੋਣੀ ਹੁੰਦੀ ਹੈ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ। ਤੀਸਰਾ ਦੂਜਾ ਨੋਟਿਸ ਜੋ ਕੱਢਦੇ ਅਠਾਈ ਅੱਠ ਤੇਈ ਨੂੰ ਚਾਰ ਨੌ ਵਾਸਤੇ, ਇਹ ਰਣਜੀਤ ਸਿੰਘ ਜੀ ਫਿਰ ਕਹਿੰਦੇ ਆ ਵੀ ਬਲਬੀਰ ਸਿੰਘ ਨੇ ਕਢਾਈ ਹੈ, ਸਾਡੀ ਇਨਕੁਆਇਰੀ ਕਰਾਈ ਹੈ, ਤੇ ਬਲਬੀਰ ਸਿੰਘ ਜੀ ਲਓ ਹੁਣ ਥੋੜ੍ਹੀ ਗਰੀਬੀ ਚੱਕ ਹੀ ਦਈਏ ਕਹਿੰਦੇ। ਇਹ ਕੀ ਕਰਦੇ ਆ, ਤਿੰਨ ਤਰੀਕ ਨੂੰ ਰਾਤ ਨੂੰ ਨੌ ਵਜੇ ਰਣਜੀਤ ਸਿੰਘ ਦਾ ਪਿੰਡ ਹੈ ਆਲਮਪੁਰ, ਤਹਿਸੀਲ ਐਂਡ ਡਿਸਟ੍ਰਿਕਟ ਪਟਿਆਲਾ। ਇਹ ਉੱਥੇ ਜਾਂਦੇ ਆ ਜੀ ਉਹਦੇ ਘਰੇ, ਸੌਰੀ ਆਪਣੇ ਉੱਥੋਂ ਦਾ ਨੰਬਰਦਾਰ ਹੈਗਾ ਹਰਪਾਲ ਸਿੰਘ, ਉਹਦੇ ਘਰੇ ਜਾਂਦੇ ਆ। ਉਹਨੂੰ ਕਹਿੰਦੇ ਆ ਹਰਪਾਲ ਸਿੰਘ, ਬਲਬੀਰ ਸਿੰਘ ਚਲੋ ਬੰਦਾ ਤਾਂ ਗਰੀਬ ਹੀ ਹੈ, ਲੈ ਦੇ ਕੇ ਕੰਮ ਕੁਮ ਕਰਾ ਦੇ, ਆਪਾਂ ਪੰਜ ਲੱਖ ਲੈ ਕੇ ਆਏ ਆ। ਪਹਿਲਾਂ ਜਦੋਂ ਜਾਂਦੇ ਆ ਉਹਦੀ ਮਾਂ ਦਰਵਾਜ਼ਾ ਦਰਵੂਜ਼ਾ ਖੋਲ੍ਹਦੀ ਹੈ, ਪਛਾਣ ਲੈਂਦੀ ਸਾਡੇ ਪਿੰਡ ਦੇ ਮੁੰਡੇ ਹੈਗੇ ਆ, ਚਲੋ ਅੰਦਰ ਚਾਹ ਚੂਹ ਪੀਂਦੇ ਆ ਤੇ ਪੰਜ ਲੱਖ ਰੁਪਈਆ ਨਾਲ ਹੁੰਦਾ। ਹੁਣ ਪਤਾ ਤਾਂ ਨਹੀਂ ਰਿਸ਼ਵਤ ਦੇਣ ਗਏ ਸੀਗੇ ਵੀ ਇਨਕੁਆਇਰੀ ਠੱਪ ਹੋ ਜੂ ਜਾਂ ਹੱਥ ਲਾਲ ਕਰਾਉਣ ਗਏ ਸੀ, ਇਹ ਤਾਂ ਵਾਹਿਗੁਰੂ ਨੂੰ ਪਤਾ, ਜਾਂ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਹੋਊਗੀ। ਪੁੱਛਗਿੱਛ ਤਾਂ ਅਜੇ ਤੱਕ ਮੇਰਾ ਖਿਆਲ ਚਲੋ ਕਿੰਨੀ ਦੇਰ ਤੱਕ ਬੱਕਰੇ ਕੀ ਮਾਂ ਕਬ ਤੱਕ ਖੈਰ ਮਨਾਏਗੀ ਹੈ। ਅੱਛਾ ਜੀ, ਉਹ ਜਦੋਂ ਸੌ ਮੀਟਰ 'ਤੇ ਘਰ ਹੁੰਦਾ, ਹਰਪਾਲ ਸਿੰਘ ਨੰਬਰਦਾਰ ਨੂੰ ਨਾਲ ਲੈ ਕੇ ਬਲਬੀਰ ਸਿੰਘ ਆਲਮਪੁਰ ਦੇ ਘਰੇ ਮਾਰਦੇ ਆ ਘੰਟੀ। ਬਲਬੀਰ ਦੇਖਦਾ ਇਹ ਤਾਂ ਯਾਰ ਇਹ ਰਣਜੀਤ ਹੋਰੀ ਜਿਹਨੇ ਮੈਂ ਸ਼ਿਕਾਇਤ ਕੀਤੀ ਹੈ। ਕਹਿੰਦੇ ਯਾਰ ਗੱਲ ਕਰਨੀ ਹੈ ਤੇਰੇ ਨਾਲ। ਕਹਿੰਦਾ ਕਾਹਦੀ ਗੱਲ ਕਰਨੀ ਹੈ ਭਾਈ? ਉਹ ਬਹਾਨਾ ਬੂਨਾ ਲਾ ਕੇ ਜੀ ਮੈਨੂੰ ਪਿਆ ਹੋਇਆ ਜੋ ਹੈ ਤੇ ਕਰਕੇ ਜੀ ਉਹ ਅੰਦਰ ਜਾ ਕੇ ਚਾਬੀ ਚੱਕ ਕੇ ਤੇ ਆਪਦੀ ਇੱਕ ਦਲਿਤ ਮੋਰਚੇ ਨੇ ਉਹਨੂੰ ਗੱਡੀ ਦਿੱਤੀ ਦੋ ਹਜ਼ਾਰ ਬਾਰਾਂ ਮਾਡਲ ਦੀ ਕੋਈ ਸ਼ਾਇਦ ਆ ਮਹਿੰਦਰਾ ਕੀ ਕਿਹੜੀ ਹੈ ਕਾਲੇ ਰੰਗ ਦੀ, ਉਹ ਮਾਰਦਾ ਸੈਲਫ ਤੇ ਭਜਾ ਲੈਂਦਾ ਗੱਡੀ। ਇਹ ਭਾਈ ਸਾਹਿਬ ਰਣਜੀਤ ਸਿੰਘ ਸਬ ਇੰਸਪੈਕਟਰ ਸਾਹਿਬ ਮਨਮੋਹਨ ਸ਼ਰਮਾ ਦੇ ਜਿਹੜੇ ਵਿਜੀਲੈਂਸ ਦੇ ਮਨਮੋਹਨ ਸ਼ਰਮਾ ਵਿਜੀਲੈਂਸ ਦੇ ਫਲਾਈਂਗ ਸਕੁਐਡ ਦੇ ਏ ਆਈ ਜੀ, ਉਹਨਾਂ ਦਾ ਰੀਡਰ ਰਣਜੀਤ ਤੇ ਉਹਦਾ ਜਿਹੜਾ ਭਰਾ ਹੈਗਾ ਦੂਜਾ ਰਣਧੀਰ ਏਐਸਆਈ ਸਦਰ ਆਪਣਾ ਰਾਜਪੁਰੇ, ਇਹ ਜੀ ਗੱਡੀ ਪਿੱਛੇ ਲਾ ਕੇ ਭਜਾਉਂਦੇ ਆ, ਰੋਕਣ ਦੀ ਕੋਸ਼ਿਸ਼ ਕਰਦੇ ਆ। ਹੁਣ ਰੋਕਣ ਦੀ ਕੋਸ਼ਿਸ਼ ਕਿਉਂ ਕੀਤੀ? ਗੱਡੀਆਂ ਭੱਜਦੀਆਂ ਹੋਈਆਂ ਸੀਸੀਟੀਵੀ ਕੈਮਰੇ ਦੇ ਵਿੱਚ ਆ ਜਾਂਦੀਆਂ, ਇੱਕ ਜਗ੍ਹਾ ਨਹੀਂ, ਦੋ ਜਗ੍ਹਾ ਨਹੀਂ, ਤਿੰਨ ਜਗ੍ਹਾ, ਤਿੰਨ ਜਗ੍ਹਾ ਦੇ ਵਿੱਚੋਂ ਸੀਸੀਟੀਵੀ ਕੈਮਰੇ ਦੇ ਵਿੱਚ ਬਕਾਇਦਾ ਬਹਾਦਰਗੜ੍ਹ ਪੁਲਿਸ ਦੇ ਨਾਲ ਮੁਲਾਜ਼ਮ ਜਾ ਕੇ ਇਹ ਜਿਹੜੀ ਹੈਗੀਆਂ ਉਹਨਾਂ ਨੇ ਇਹਦੇ 'ਚ ਆਲਰੇਡੀ ਉਹਨਾਂ ਕੋਲ ਰਿਕਾਰਡ ਹੈ ਆਪਣੇ ਉਹਨਾਂ ਕੋਲੇ। ਫੇਰ ਜੀ ਇਹ ਕੀ ਕਰਦੇ ਆ, ਜਦੋਂ ਭਜਾ ਕੇ ਉਹ ਪਟਿਆਲੇ ਨੂੰ ਜਾ ਕੇ ਸੱਜੇ ਨੂੰ ਰੋਂਗ ਸਾਈਡ ਪਾ ਲੈਂਦਾ, ਚਲੋ ਇਹ ਰੂਲ ਰਾਲ ਚੰਗੇ ਕਹਿੰਦੇ ਜੀ ਅਸੀਂ ਰੂਲ ਫੋਲੋ ਕਰਾਂਗੇ, ਇਹ ਚਲੇ ਚੰਡੀਗੜ੍ਹ ਵਾਪਸ ਚਲੇ ਜਾਂਦੇ ਆ। ਸਵਿਫਟ ਗੱਡੀ ਸੀਗੀ, ਉਹ ਗੱਡੀ ਦਾ ਪਤਾ ਹੈਗਾ ਕਿ ਉਹ ਗੱਡੀ ਜਿਹੜੀ ਹੈਗੀ ਆ ਰਣਧੀਰ ਸਿੰਘ ਥਾਣੇਦਾਰ ਦੀ ਸੀ। ਹੁਣ ਇਹਦੇ ਵਿੱਚ ਜੇ ਲੋਕੇਸ਼ਨਾਂ ਚੈੱਕ ਕਰਾਈਆਂ ਜਾਣ ਰਣਜੀਤ ਦੀਆਂ, ਕੋਈ ਨਹੀਂ ਕਰਾ ਰਿਹਾ ਜੀ, ਮਹੀਨਾ ਸਵਾ ਮਹੀਨਾ ਹੋ ਗਿਆ, ਨਾ ਰਣਜੀਤ ਦੀ ਚੈੱਕ ਹੋ ਰਹੀ ਹੈ ਨਾ ਰਣਧੀਰ ਦੀ ਹੋ ਰਹੀ ਹੈ। ਫਸਾਇਆ ਜਾ ਰਿਹਾ ਬਲਬੀਰ ਸਿੰਘ ਨੂੰ। ਹੁਣ ਉਹ ਵਿਜੀਲੈਂਸ ਵਾਲੇ ਕਹਿੰਦੇ ਜੀ ਬਸ ਹੱਥ ਉੱਤੇ ਲਾਲ ਕਰਾ ਕੇ ਇਹਨੂੰ ਅੰਦਰ ਕਰਾ ਦਿਓ, ਜੇ ਬਲਬੀਰ ਸਿੰਘ ਨੂੰ ਅੰਦਰ ਕਰਾ ਦਿਓਗੇ ਤੇ ਵਾਜਾਂਗੇ ਨਹੀਂ ਤਾਂ ਆਪਾਂ ਮਾਰੇ ਜਾਵਾਂਗੇ। ਚਲੋ ਜੀ, ਇਹ ਜਿਹੜੀ ਹੈਗੀ ਹੈ ਪੰਜਾ ਪੰਜਾਬ ਦਸਤਾਵੇਜ਼ ਦੇ ਚੈਨਲ ਤਿੰਨ ਸੌ ਤਿੰਨ ਤੇ ਉਹੀ ਜਿਹੜੀ ਗਰੀਬੀ ਚੱਕ ਦਿਆਂਗੇ, ਤੇਰੀ ਖੁਸ਼ਕੀ ਕਸ਼ਕੀ ਕੱਢ ਦਿਆਂਗੇ ਸਾਰੀ, ਲੈ ਲਾ ਯਾਰ ਪੈਸੇ ਪੂਸੇ ਕਾਹਨੂੰ ਐਵੇਂ ਤੰਗ ਤੁੰਗ ਨਾ, ਨਾਲੇ ਤੇਰਾ ਕੰਮ ਹੋ ਜਾਊਗਾ। ਤਿੰਨ ਸੌ ਤਿੰਨ ਐਪੀਸੋਡ ਪੰਜਾਬ ਦਸਤਾਵੇਜ਼ ਚੈਨਲ ਤੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਇਹਦੀ ਟੈਕਸਟ ਸਟੋਰੀ ਹੈਗੀ ਹੈ ਇਹ ਪੱਚੀ ਸੈਪਟੈਂਬਰ ਦੋ ਹਜ਼ਾਰ ਤੇਈ ਇਹ ਫੇਸਬੁੱਕ ਚੈਨਲ ਤੇ, ਦਸਤਾਵੇਜ਼ ਚੈਨਲ ਤੇ, ਫੇਸਬੁੱਕ ਚੈਨਲ ਤੇ ਜਿਹੜੀ ਹੈਗੀ ਹੈ ਸਟੋਰੀ ਹਜੇ ਵੀ ਤੁਸੀਂ ਦੇਖ ਸਕਦੇ ਹੋ ਪਈ ਹੈ। ਵੈਸੇ ਇਹਦੇ ਵਿੱਚ ਵੀ ਮੈਂ ਨਾਲ ਲਾਈ ਹੋਈ ਹੈਗੀ ਹੈ ਇਹ ਜਿਹੜੀ ਹੈਗੀ ਸਟੋਰੀ, ਇਹ this is the ਕੀ ਕਹਿੰਦੇ ਹੁੰਦੇ ਆ, ਚਲੋ ਕੋਈ ਗੱਲ ਨਹੀਂ, anyway it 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 is there. ਹਾਂਜੀ ਹਾਂ। ਅੱਛਾ, ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਫਿਰ ਚਾਰ ਤਰੀਕ ਨੂੰ ਅਗਲੇ ਦਿਨ ਹਰਪਾਲ ਸਿੰਘ ਨੰਬਰਦਾਰ ਨੂੰ ਫੋਨ ਕਰਦੇ ਆ ਕਿ ਉਹਨਾਂ ਦੀ ਪੇਸ਼ੀ ਹੁੰਦੀ ਹੈ ਉੱਥੇ ਭਲਾਈ ਦਫ਼ਤਰ ਦੇ ਵਿੱਚ ਦੁੱਕਾ ਗਿਆ ਹੁੰਦਾ। ਇਹ ਚਾਰ ਤਰੀਕ ਨੂੰ ਫਿਰ ਨੰਬਰਦਾਰ ਨੂੰ ਫਿਰ ਬੁਲਾ ਲੈਂਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਨੰਬਰਦਾਰ ਆ ਜਾ ਬਈ, ਨੰਬਰਦਾਰ ਪਿੰਡ ਦਾ ਨੈਚੁਰਲ ਗੱਲ ਹੈ, ਜਨਾਬ ਪਹੁੰਚ ਗਏ, ਥਾਣੇਦਾਰ ਹੈ, ਥਾਣੇਦਾਰਾਂ ਨੂੰ ਨਾ ਤਾਂ ਕੋਈ ਕਰ ਨਹੀਂ ਸਕਦਾ, ਦੂਜੇ ਵਿਜੀਲੈਂਸ ਵਾਲੇ ਏ ਜੀ ਦਾ ਰੀਡਰ ਤੇ ਦੂਜਾ ਸਦਰ ਰਾਜਪੁਰੇ ਲੱਗਿਆ ਹੋਇਆ। ਅਗਲਾ ਕਹਿੰਦਾ ਵੀ ਸਦਰ ਦਾ ਏਰੀਆ ਪੈਂਦਾ, ਇਹਦਾ ਕੀ ਹੈ, ਕੋਈ ਫੀਮ ਭੁੱਕੀ ਪਾ ਪੂ ਕੇ ਕਿਤੇ ਅੰਦਰ ਦੇ ਦੇ, ਦਬ ਕੇ ਮਾਰੇ ਵੀ ਉਹਨੂੰ। ਉਹਨੇ ਫਿਰ ਚਾਰ ਤਰੀਕ ਨੂੰ ਫੋਨ ਕੀਤਾ ਬਲਵੀਰ ਨੂੰ, ਬਲਵੀਰ ਸਿੰਘ ਆ ਜਾ ਯਾਰ, ਕੋਈ ਗੱਲ ਗੁੱਲ ਕਰਨੀ ਹੈ। ਕਹਿੰਦਾ ਕੀ ਗੱਲ? ਕਹਿੰਦਾ ਰਣਜੀਤ ਹੋਰੀ ਆਏ ਹੈ। ਕਹਿੰਦਾ ਯਾਰ ਮੈਂ ਤਾਂ ਗਰਾਂ ਗਿਆ ਪਾਸੇ ਆ, ਨਹੀਂ ਆਉਂਦਾ ਉਹ। ਦੂਜਾ ਫੋਨ, ਤੀਜਾ ਫੋਨ, ਚੌਥਾ ਫੋਨ, ਪੰਜ ਦਸ ਫੋਨ ਕਰਦੇ ਆ। ਉਹ ਕਹਿੰਦੇ ਕਹਿੰਦੇ ਵੀ ਫਿਰ।